ਇੱਧਰ ਕਹਿੰਦੇ ਨੇ ਵੀ ਗੁਫਾ ਹੈ, ਵਿੱਚੇ ਗੁਫਾ ਨੂੰ ਜਾਨੀ ਚੋਰ ਦੀ ਗੁਫਾ ਕਹਿ ਦਿੰਦੇ ਨੇ। ਇੱਥੇ ਦੱਸਣ ਵਾਲੇ ਨੇ ਦੱਸਿਆ ਵੀ ਜਾਨੀ ਚੋਰ ਦੀ ਗੁਫਾ ਨਹੀਂ, ਵੈਸੇ ਕਹਿ ਦਿੰਦੇ ਨੇਗੇ। ਲਓ ਜੀ, ਇੱਕ ਜਗ੍ਹਾ ਤੇ ਜਾਣ ਵਾਸਤੇ ਤਿੰਨ ਚਾਰ ਵਾਰੀ ਚੜ੍ਹਨਾ ਪੈ ਗਿਆ, ਉਤਰਨਾ ਪੈ ਗਿਆ। ਹੁਣ ਉਤਰ ਰਹੇ ਹਾਂ।
ਸ੍ਰੀ ਜੈ ਦੁਰਗਾ। ਆਹ ਆ ਗਈ ਗੁਫਾ ਬਈ। ਦੇਖ ਲਓ ਅੰਦਰੋਂ। ਉਹ ਜਾਂਦਾ ਰਸਤਾ ਅੰਦਰ।
ਦੇਖੋ ਬਾਈ ਜੀ, ਮਾੜਾ ਰਸਤਾ ਦਿਓ। ਜਿਹੜੀ ਗੁਫਾ ਦਾ ਗੇਟ ਹੈ ਨਾ ਜੀ, ਖੁੱਲ੍ਹਿਆ ਨਹੀਂ, ਇਹਦਾ ਟਾਈਮ ਰੱਖਿਆ ਗਿਆ। ਚਲੋ ਅਸੀਂ ਸਵੇਰੇ ਉੱਠਣ ਕਰਕੇ ਟਾਈਮ ਤੇ ਵੀ ਚਲੋ ਦੇਖ ਕੇ ਆਉਣਾ ਗਾ, ਇਹੋ ਜਿਹੇ ਵੇਲੇ ਭੀੜ ਘੱਟ ਹੁੰਦੀ ਹੈਗੀ, ਉਹ ਦੇਖਣ ਆਇਆਂਗੇ। ਤੇ ਇੱਥੇ ਜਿਹੜੀ ਇਹਨੂੰ ਗੇਟ ਲੱਗਿਆ ਹੋਇਆ, ਹੁਣ ਬਸ ਤੁਹਾਨੂੰ ਆਪਾਂ ਇੱਥੋਂ ਹੀ ਦਿਖਾ ਦਿੰਦੇ ਆ। ਆਹ ਦੇਖੋ ਜੀ, ਆਹ ਗੁਫਾ ਬਣੀ ਵੀ ਆ। ਇਹਦੇ ਵਿੱਚ ਦੀ ਨਾ ਬਹੁਤ ਭੀੜੀ ਗੁਫਾ ਹੈਗੀ ਜਿਹੜੀ ਆਪਾਂ ਸਾਹਮਣੇ ਦਿਖਾ ਰਹੇ ਹਾਂਗੇ। ਇਹਦੇ ਵਿੱਚ ਦੀ ਮੰਨ ਲਓ ਕਹਿਣ ਦੇ ਵਿੱਚ ਆਉਂਦਾ, ਸੁਣਨ ਦੇ ਵਿੱਚ ਵੀ ਇੱਥੋਂ ਦੀ ਜਦੋਂ ਬੰਦਾ ਲੰਘਦਾ ਨਾ, ਚਾਹੇ ਬੰਦਾ ਪਤਲਾ ਹੋਵੇ ਚਾਹੇ ਮੋਟਾ ਹੋਵੇ, ਉਹਨੇ ਉਨਾ ਕੁ ਫਸ ਕੇ ਹੀ ਲੰਘਣਾ ਹੁੰਦਾ ਹੈਗਾ ਇਹ ਗੁਫਾ ਦੇ ਵਿੱਚ ਦੀ। ਆਹ ਦੇਖੋ ਜੀ, ਹਜੇ ਤਾਂ ਗੇਟ ਨਹੀਂ ਖੁੱਲ੍ਹਿਆ। ਦਿਨੇ ਲੋਕ ਇੱਥੇ ਜਦੋਂ ਮੱਥਾ ਟੇਕਣ ਆਉਂਦੇ ਆ, ਇਹਦੇ ਵਿੱਚ ਦੀ ਲੰਘ ਕੇ ਜਾਂਦੇ ਆ।
ਯਾਰ ਬਹੁਤ ਨਜ਼ਾਰਾ। ਆਪਾਂ ਤੋਂ ਕਰ ਤਿਆਰੀ।